ਅੱਜ ਤੋਂ ਬਾਅਦ ਤੁਸੀਂ ਇਹ ਗੱਲ ਨਾ ਕਹੋਗੇ। ਗੱਲ ਧਿਆਨ ਨਾਲ ਸੁਣਿਓ।
ਇੱਕ ਨਾ ਅਸੀਂ ਅਖਾਣ ਵਰਤਦੇ ਆਂ ਪੰਜਾਬੀ ਦਾ, ਬੜਾ ਭੱਦਾ ਜਿਹਾ ਅਖਾਣ ਹੈ, ਬੜੇ ਧਿਆਨ ਨਾਲ ਸੁਣਿਓ ਜੋ ਅਖਾਣ ਹੈ, ਭੈਣ ਘਰ ਭਾਈ ਕੁੱਤਾ ਤੇ ਸਹੁਰੇ ਘਰ ਜਵਾਈ ਕੁੱਤਾ। ਬੜੇ ਧਿਆਨ ਨਾਲ ਸੁਣਿਆ ਜੀ, ਗੱਲ ਸੁਣਨ ਵਾਲੀ ਹੈ। ਤੇ ਮੈਂ ਕਈ ਵਾਰੀ, ਇੱਕ ਵਾਰੀ ਮੈਂ ਬੈਠਾ ਸੋਚ ਰਿਹਾ ਸਾਂ, ਮੈਂ ਕਿਹਾ ਮਣਾ ਅਸੀਂ ਕਿੰਨੇ ਗੰਦੇ ਗੰਦੇ ਅਖਾਣ ਵਰਤਦੇ ਆਂ ਹਨਾ।
ਸਹੀ ਗੱਲ।
ਭੈਣ ਘਰ ਭਾਈ ਕੁੱਤਾ ਨਹੀਂ ਹੁੰਦਾ। ਭੈਣ ਦੇ ਘਰ ਗੁਰੂ ਨਾਨਕ ਦੇਵ ਜੀ ਰਹੇ ਨੇ, ਬੇਬੇ ਨਾਨਕੀ ਦੇ ਘਰੇ, ਸੁਲਤਾਨਪੁਰ ਲੋਧੀ ਦੀ ਧਰਤੀ ਤੇ। ਤੇ ਭੈਣ ਦੇ ਘਰ ਬੇਰੀ ਸੀ ਤੇ ਬੇਰ ਸਾਹਿਬ ਬਣਾ ਕੇ ਆ ਗਏ। ਭੈਣ ਦੇ ਘਰ ਹੱਟੀ ਸੀ ਤੇ ਹੱਟ ਸਾਹਿਬ ਬਣਾ ਕੇ ਆ ਗਏ। ਭੈਣ ਦੇ ਘਰ ਭਰਾ ਰਹੇ ਤੇ ਭੈਣ ਦੇ ਘਰ ਨੂੰ ਵੀ ਗੁਰਦੁਆਰਾ ਬਣਾ ਕੇ ਆ ਜਾਏ। ਸਹੁਰੇ ਘਰ ਜਵਾਈ ਕੁੱਤਾ ਸ਼ਬਦ ਨਹੀਂ ਹੁੰਦਾ। ਸਹੁਰਿਆਂ ਦੇ ਘਰ ਗੁਰੂ ਰਾਮਦਾਸ ਪਾਤਸ਼ਾਹ ਰਹਿੰਦੇ ਨੇ। ਸਹੁਰਿਆਂ ਦੇ ਘਰ ਨੂੰ ਉਹ ਘਰ ਬਣਾਉਂਦੇ ਨੇ ਜਿਸ ਘਰ ਦੇ ਬਾਹਰ ਲਿਖਿਆ ਹੈ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਸਹੁਰਿਆਂ ਦੇ ਘਰ ਨੂੰ ਹਰਮੰਦਰ ਸਾਹਿਬ, ਦਰਬਾਰ ਸਾਹਿਬ ਬਣਾਉਂਦੇ ਨੇ ਇੱਕ ਜਵਾਈ। ਤੇ ਜਿਸ ਦਰਬਾਰ ਸਾਹਿਬ ਦੀ ਉਪਮਾ ਮੈਂ ਕੀ ਕਰਾਂ, ਬੰਦੇ ਦੀ ਗੱਲ ਛੱਡੋ, ਕਿਤੇ ਕੁੱਤਾ ਵੀ ਦਰਬਾਰ ਸਾਹਿਬ ਵੱਲ ਮੂੰਹ ਕਰਕੇ ਭੌਂਕ ਦੇਗਾ ਤੇ ਉਹਦੀ ਵੀ ਜੂਨ ਸੁਧਰ ਜਾਏਗੀ।